ਹੁਣ ਰੇਲਵੇ ਲਾਈਨ ਨਿਕਲੀ ਉੱਥੇ ਉੱਥੇ ਯਾਨੀ ਕਿ ਠੀਕਰ ਬਹੁਤ ਹੁੰਦੇ ਸੀਗੇ, ਉਹ ਜ਼ਮੀਨ ਜਿਹੜੀ ਹੈਗੀ ਸਾਡੇ ਬਜ਼ੁਰਗਾਂ ਨੇ ਖਰੀਦ ਲਈ ਸੀਗੀ।
ਹੂੰ
ਤੂੰ ਤੜਾਕ ਹੋ ਗਈ ਕਿਸੇ ਗੱਲੋਂ, ਇਹਨਾਂ ਨੇ ਆਪਦਾ ਪਿੰਡ ਇੱਥੇ ਆਣ ਕੇ ਵੱਖਰਾ ਬੰਨ੍ਹ ਲਿਆ।
ਕਿਉਂ ਨਹੀਂ ਕੋਈ ਕਾਰਨ ਬਣਿਆ? ਹਾਂਜੀ।
ਅਤੇ ਪੁਰਾਣਾ ਜਦੋਂ ਮੁਸਲਮਾਨਾਂ ਤੋਂ ਖਰੀਦ ਕੀਤਾ ਸੀ, ਉਸ ਟਾਈਮ ਇਹਦਾ ਨਾਮ ਸੀਗਾ ਮੁਹੰਮਦ ਖੋਲਾ।
ਬਰਬਾਦ ਹੋ ਗਿਆ ਸੀਗਾ, ਕੇਰਾਂ ਇਹ ਢਹਿ ਗਿਆ ਸੀ, ਦੂਜੀ ਵਾਰਾਂ ਪਿੰਡ ਬਣਿਆ ਫੇਰ ਇਹ ਸਾਰਾ।
ਇਹਦਾ ਕੀ ਕਾਰਨ ਹੈ ਵੀ ਹਵੇਲੀਆਂ ਹੀ ਕਿਉਂ ਜ਼ਿਆਦਾ ਬਣਾਉਂਦੇ ਲੋਕ ਇਸ ਪਿੰਡ ਦੇ ਵਿੱਚ?
ਕੋਈ ਪਿੰਡ ਦੇ ਵਿੱਚ ਪੰਜ ਸੱਤ ਬੰਦੇ ਬੈਠੇ ਰਹਿ ਗਏ ਸੀਗੇ ਵੀ ਜਿਹੜੀ ਪਿੰਡ ਦੀ ਨਿਗਾਹ ਰੱਖਣ।
ਜਿਸ ਟਾਈਮ ਦੇਖੀ ਆਪਣੀ ਦਰਿਆ ਉਤਰਦਾ ਸੀਗਾ, ਉਸ ਟਾਈਮ ਉੱਥੋਂ ਜਿਹੜੇ ਉਹ ਇੱਥੇ ਆ ਜਾਂਦੇ ਸੀ ਪਸ਼ੂ ਚਰਾਉਣ ਵਾਸਤੇ।
ਕੋਈ ਪ੍ਰਬੰਧ ਤਾਂ ਹੁੰਦੇ ਨਹੀਂ ਸੀ, ਗੱਡੇ ਬਲਦ ਹੁੰਦੇ ਸੀਗੇ ਅਤੇ ਗੱਡੇ ਬਲਦਾਂ ਨਾਲ ਤਾਂ ਆਪਦਾ ਰੋਟੀ ਟੁੱਕ ਦਾ ਹੀ ਸਮਾਨ ਲੈ ਕੇ ਗਏ ਸੀਗੇ।
ਗੱਡੇ ਬਲਦੀ ਸੀਗੇ।
ਅਤੇ ਬੇਗਾਂ ਵਾਲੀ ਅਤੇ ਹੀਰਾਂ ਵਾਲੀ ਜਿਹੜਾ ਹੈਗਾ ਉਹ ਬਾਕੀ ਪਰਿਵਾਰ ਸਾਰਾ ਉੱਥੇ ਬੈਠਾ। ਅਸੀਂ ਦੋ ਪਰਿਵਾਰ ਜਿਹੜੇ ਹੈਗੇ ਆ ਉਹ ਇੱਥੇ ਹੈਗੇ ਆ। ਅੱਜ ਦੇ ਟਾਈਮ ਤਾਂ ਇਹਦਾ ਨਾਮ ਹੈ Suresh ਵਾਲਾ। Suresh ਵਾਲਾ ਸੈਣੀਆਂ ਸੀਗਾ ਪਹਿਲਾਂ ਤਾਂ, ਅਤੇ ਸੈਣੀਆਂ, ਹਾਂ, ਜਿਹੜਾ ਹਾਂ
Suresh ਵਾਲਾ ਪਹਿਲੇ ਸੈਨੀਆਂ, ਹੁਣ Suresh ਵਾਲਾ। ਤੇ ਤੁਸੀਂ ਅੱਜ ਦੇ ਟਾਈਮ ਕਿਹਾ, ਇਹਦਾ ਮਤਲਬ ਇੱਕ ਹੋਰ ਵੀ ਨਾਮ ਹੈਗਾ ਇਹਦਾ?
ਇਹਦਾ ਇੱਕ ਹੋਰ ਨਾਮ ਹੈਗਾ ਜਿਹੜਾ ਪੁਰਾਣਾ, ਜਦੋਂ ਮੁਸਲਮਾਨਾਂ ਕੋਲੋਂ ਸਾਡੇ ਬਜ਼ੁਰਗਾਂ ਨੇ ਜਦੋਂ ਖਰੀਦ ਕੀਤਾ ਸੀਗਾ,
ਅੱਛਾ, ਮਤਲਬ ਇੱਥੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਹੁੰਦੇ ਸੀ ਪਹਿਲਾਂ, ਉਹਨਾਂ ਦਾ ਪਿੰਡ ਸੀਗਾ।
ਰਹਿੰਦੇ ਸੀ, ਹਾਂ, ਉਹਨਾਂ ਦਾ ਪਿੰਡ ਸੀਗਾ।
ਹਾਂ।
ਉਹ ਜਦੋਂ ਖਰੀਦ ਕੀਤਾ ਉਸ ਟਾਈਮ ਦੇਖਿਆ ਆਪਣੇ ਦਾ ਨਾਮ ਸੀਗਾ ਮੁਹੰਮਦ ਖੋਲਾ,
ਮੁਹੰਮਦ ਖੋਲਾ।
ਖੋਲਾ, ਮੁਹੰਮਦ ਖੋਲਾ।
ਅੱਛਾ।
ਅਤੇ ਉਸ ਤੋਂ ਬਾਅਦ ਜਦੋਂ ਸਾਡੇ ਬਜ਼ੁਰਗਾਂ ਨੇ ਪਿੰਡ ਨੂੰ ਖਰੀਦ ਕੀਤਾ ਅਤੇ ਇਹਦਾ ਕੁਛ ਰਕਬਾ ਜਿਹੜਾ ਹੈਗਾ ਸਾਡੇ ਝਿੰਜਾ ਪਰਿਵਾਰ ਨੇ ਖਰੀਦਿਆ ਸੀਗਾ ਅਤੇ ਕੁਛ ਜਿਹੜਾ ਹੈਗਾ ਸੀ ਸੈਣੀ ਪਰਿਵਾਰ ਸੀਗਾ।
ਹਾਂਜੀ। ਅੱਛਾ ਅੱਛਾ।
ਸੈਣੀ ਪਰਿਵਾਰ ਨੇ ਉਹਨਾਂ ਨੇ ਅੱਠ ਸੌ ਕਿੱਲਾ ਜਿਹੜਾ ਜ਼ਮੀਨ ਹੈਗੀ ਉਹ ਉਹ ਕਹਿੰਦੇ ਵੀ ਸਾਡੇ ਅਸੀਂ ਇੰਨਾ ਵੀ ਖਰੀਦ ਸਕਦੇ ਹਾਂ। ਅਤੇ ਸਾਡੇ ਜਿਹੜੇ ਝਿੰਜਾ ਪਰਿਵਾਰ ਸੀਗਾ ਉਹਨਾਂ ਨੇ ਜਿਹੜਾ ਹੈਗਾ ਸੀ ਬਾਰਾਂ ਸੌ ਕਿੱਲੇ ਜਿਹੜੀ ਹੈਗੀ ਸੀ ਉਹ ਬਾਰਾਂ ਸੌ ਕਿੱਲੇ ਸਾਡੇ ਝਿੰਜਾ ਪਰਿਵਾਰ ਨੇ ਖਰੀਦੀ ਸੀ।
ਹੂੰ। ਮਤਲਬ ਦੋ ਹਜ਼ਾਰ ਕਿੱਲਾ ਹੈਗੀ ਸੀ ਟੋਟਲ।
ਦੋ ਹਜ਼ਾਰ ਕਿੱਲਾ ਟੋਟਲ ਜ਼ਮੀਨ ਸੀਗੀ, ਉਹਦੇ ਵਿੱਚ ਅਠਾਰਾਂ ਬਾਰਾਂ ਸੌ ਕਿੱਲਾ ਤਾਂ ਜਿਹੜੇ ਕਿ ਝਿੰਜਾ ਪਰਿਵਾਰ ਨੇ ਖਰੀਦੀ ਅਤੇ ਉਹਨਾਂ ਨੇ Suresh ਵਾਲਾ ਨਾਮ ਰੱਖ ਲਿਆ।
ਹਾਂਜੀ। ਹੂੰ।
ਚੌਧਰੀ
Suresh ਵਾਲਾ ਕਿਵੇਂ, ਕੋਈ ਨਾਮ?
ਸਾਡੇ ਦਾਦੇ ਜੀ ਦਾ ਨਾਂ ਤਾਂ ਸੇਵਾ ਰਾਮ ਸੀਗਾ, ਪਰ ਹੁਣ Suresh ਵਾਲਾ ਕਿਉਂ ਰੱਖਿਆ ਉਹ ਉਹਦਾ ਮੈਂ ਮੈਨੂੰ ਨੌਲੇਜ ਨਹੀਂ ਹੈਗੀ।
ਹਾਂ। ਇੱਕ ਗੱਲ ਹੋਰ ਹੈ ਕਿ ਸ਼੍ਰੀ ਸ਼੍ਰੀ ਨੂੰ ਬਾਗੜੀ ਭਾਸ਼ਾ ਦੇ ਵਿੱਚ ਕੀ ਕਹਿੰਦੇ ਹੋ?
ਹਾਂ,
ਸੁਰੇਸ਼ ਨਹੀਂ ਆਖਦੇ?
ਸੁਰੇਸ਼ ਕਹਿੰਦੇ, ਹਾਂ, ਸੁਰੇਸ਼ ਵੀ ਬਹੁਤ ਆਉਂਦੇ ਸੀਗੇ ਇੱਥੇ,
ਸੁਰੇਸ਼ ਕਹਿੰਦੇ ਹੋ। ਹੋ ਸਕਦਾ ਕਿ ਸੁਰੇਸ਼ ਉਸ ਵਕਤ ਹੈਗੇ ਸੀ।
ਹੈਗੇ ਸੀਗੇ।
ਹੋਰ ਕੀ ਹੈਗਾ ਸੀ ਦਰਖਤ ਕੋਈ? ਨਿੰਮਾਂ ਦੇ ਕਹਿੰਦੇ ਜੰਗਲ ਬੜੇ।
ਦਰਖਤ ਹੋਰ ਤਾਂ ਨਿੰਮ ਨਿੰਮ ਨਿੰਮਾਂ ਸੀਗੀਆਂ ਜਾਂ ਹੋਰ ਹੈ।
ਹਾਂ।
ਅਤੇ ਆਹ ਜਿਹੜਾ ਪਿੰਡ ਦੇ ਨਾਲ ਜਿੱਥੋਂ ਰੇਲਵੇ ਲਾਈਨ ਟੱਪਦੀ ਹੈ ਇੱਥੇ ਯਾਨੀ ਕਿ
ਹਾਂਜੀ।
ਪਹਿਲਾਂ ਜਿਵੇਂ ਹੁਣ ਤਾਂ ਮਿੱਟੀ ਚੱਕੀ ਗਈ, ਪਹਿਲਾਂ ਯਾਨੀ ਕਿ ਇੱਥੇ ਠਿੱਕਰਾਂ ਬਹੁਤ ਸੀਗੀਆਂ ਅਤੇ ਉਹ
ਹਾਂ, ਠਿੱਕਰਾਂ ਅਹ, ਕਿਸ ਚੀਜ਼ ਦੀਆਂ ਤੁਸੀਂ?
ਘੜਿਆਂ ਦੀਆਂ।
ਘੜਿਆਂ ਦੀਆਂ ਠਿੱਕਰਾਂ ਜ਼ਿਆਦਾ ਸੀਗੀਆਂ।
ਹਾਂ, ਬਹੁਤ ਜ਼ਿਆਦਾ ਸੀਗੀਆਂ।
ਹਾਂਜੀ।
ਜਿਹੜਾ ਪਿੰਡ ਆਵਾ ਹੈਗਾ, ਇੱਥੇ ਆਵੇ ਪਿੰਡ ਦਾ ਨਾਮ ਹੀ ਆਵਾ ਇਸ ਕਰਕੇ ਰੱਖਿਆ ਸੀਗਾ ਵੀ ਇੱਥੇ ਜਿਹੜਾ ਹੈਗੇ ਜਿਹੜੇ ਕੁਮ੍ਹਾਰ ਜਿਹੜੇ ਸੀਗੇ, ਉਹ ਜਿਹੜਾ ਆਵਾ ਬਣਾ ਕੇ ਰੱਖਦੇ ਸੀਗੇ।
ਹਾਂ ਹਾਂ ਹਾਂਜੀ। ਆਵਾ ਬਣਾ ਕੇ।
ਘੋੜਾ ਜਿਹੜੇ ਘੜੇ ਬਣਾਉਂਦੇ ਹੈ, ਉਹਨੂੰ ਆਵਾ ਬੋਲਦੇ ਹੈ। ਜਿਹਦੇ ਘੜੇ ਲਿਪ ਕੇ ਅਤੇ ਜਿਹੜਾ ਘੜਿਆਂ ਦਾ ਉਹ ਬਣਾ ਕੇ ਜਿਹੜਾ ਬੋਲਦੇ ਉਹਨੂੰ ਆਵਾ ਬੋਲਦੇ ਹੈ।
ਅੱਛਾ। ਹਾਂਜੀ ਹਾਂਜੀ।
ਇਸ ਕਰਕੇ ਇਹਦੇ ਪਿੰਡ ਦਾ ਨਾਂ ਹੀ ਆਵਾ ਰੱਖਿਆ ਸੀਗਾ।
ਹੂੰ ਹੂੰ
ਅਤੇ ਆਵੇ ਪਿੰਡ ਦੀ ਮਿੱਟੀ ਵਧੀਆ ਸੀ ਅਤੇ ਇੱਥੇ ਲੋਕ ਲਿਆ ਕੇ ਅਤੇ ਘੜੇ ਬਣਾਉਂਦੇ ਸੀ। ਉਹ ਜਿਹੜਾ ਰੇਲਵੇ ਲਾਈਨ ਦੇ ਨਾਲ ਜਿੰਨੀ ਵੀ ਹੁਣ ਰੇਲਵੇ ਲਾਈਨ ਨਿਕਲੀ ਉੱਥੇ ਉੱਥੇ ਯਾਨੀ ਕਿ ਠਿੱਕਰ ਬਹੁਤ ਹੁੰਦੇ ਸੀਗੇ।
ਹੂੰ
ਉਹ ਜ਼ਮੀਨ ਜਿਹੜੀ ਹੈਗੀ ਸਾਡੇ ਬਜ਼ੁਰਗਾਂ ਨੇ ਖਰੀਦ ਲਈ ਸੀਗੀ ਅਤੇ ਇੱਥੇ ਮੰਨ ਲਓ ਉਸ ਕਰਕੇ ਉਹ ਆਵਾ ਆਵਾ ਸੀਗਾ ਅਤੇ ਠਿੱਕਰ ਐਸੇ ਕਰਕੇ ਸੀਗੀ ਘੁਮਿਆਰਾਂ ਦਾ ਜ਼ਿਆਦਾ ਇੱਥੇ ਮੰਨ ਲਓ ਮੁਸਲਮਾਨ ਕੁਮ੍ਹਾਰ ਸੀਗੇ ਜਿਹੜੇ ਇੱਥੇ ਘੜੇ ਬਣਾਉਂਦੇ ਸੀਗੇ।
ਅੱਛਾ। ਹਾਂ, ਇਹਦਾ ਮਤਲਬ ਕਿ ਮੁਸਲਿਮ ਭਾਈਚਾਰੇ ਦੇ ਲੋਕ, ਸੈਣੀਆਂ ਭਾਈਚਾਰੇ ਦੇ ਲੋਕ ਤੇ ਤੁਹਾਡੀ ਬਰਾਦਰੀ ਦੇ ਲੋਕ ਸਾਰੇ ਇਕੱਠੇ ਮਿਲ ਕੇ ਰਹਿੰਦੇ ਹੁੰਦੇ ਸੀਗੇ।
ਹਾਂ, ਇਕੱਠੇ ਰਹਿੰਦੇ ਸੀਗੇ। ਵੈਸੇ ਤਾਂ ਇਕੱਠੇ ਤਾਂ ਰਹਿੰਦੇ ਸੀ, ਪਰ ਜਿਹੜੇ ਸਿੱਖ ਭਾਈਚਾਰਾ ਸੀਗਾ ਉਹਨਾਂ ਨੂੰ ਉਹਨਾਂ ਨੇ ਜ਼ਮੀਨ ਹੀ ਉਸ ਪਾਸੇ ਦੇ ਤੀ, ਇੱਕ ਕਿਲੋਮੀਟਰ ਪਾਸੇ ਮੰਨ ਲਓ ਦੇ ਤੀ, ਜਿਹੜਾ ਉਹ ਸੈਣੀਆਂ ਵਾਲਾ ਪਿੰਡ ਬਣਿਆ।
ਹਾਂਜੀ। ਅੱਛਾ, ਨਾਲ ਪਿੰਡ ਹੈਗਾ ਸੈਣੀਆਂ ਦਾ, ਸੈਣੀਆਂ ਪਿੰਡ ਹੈ।
ਨਾਲ ਪਿੰਡ ਹੈਗਾ ਸੈਣੀਆਂ ਪਿੰਡ ਹੈਗਾ ਨਾਲ। ਅਤੇ ਉਹ ਪਿੰਡ ਦੇ ਜਿਹੜੇ ਲੋਕ ਜਿਹੜੇ ਹੈਗੇ ਸੀ ਉਹ ਦੇਖੇ ਆਪਣੇ ਨਾਂ ਵੀ ਉਹਨਾਂ ਨੇ ਸੈਣੀਆਂ ਰੱਖਤਾ ਆਪਦਾ ਪਿੰਡ ਦਾ ਨਾਂ। ਪੂਰਾ ਨਾਂ ਇਹਦਾ Suresh ਵਾਲਾ ਸੈਣੀਆਂ।
ਹੂੰ।
ਅਤੇ ਪੁਰਾਣਾ ਜਦੋਂ ਮੁਸਲਮਾਨਾਂ ਤੋਂ ਖਰੀਦ ਕੀਤਾ ਸੀ ਉਸ ਟਾਈਮ ਇਹਦਾ ਨਾਮ ਸੀਗਾ ਮੁਹੰਮਦ ਖੋਲਾ।
ਮੁਹੰਮਦ ਖੋਲਾ।
ਖੋਲਾ।
ਹਾਂ। ਬਾਪੂ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਜੀ ਲਛਮਣ ਸਿੰਘ।
ਲਛਮਣ ਸਿੰਘ।
ਹਾਂਜੀ
ਅਹ ਬਾਪੂ ਜੀ, ਆਪਾਂ ਇਸ ਪਿੰਡ ਦੇ ਵਿੱਚ ਬੈਠੇ ਹਾਂ ਸੈਣੀਆਂ ਦੇ ਵਿੱਚ।
ਹਾਂਜੀ
ਸੈਣੀਆਂ ਤੇ Suresh ਵਾਲਾ ਇਹ ਪਿੰਡ ਇੱਕ ਹੀ ਹੈ ਕਿ ਦੋ ਅਲੱਗ-ਅਲੱਗ ਨੇ, ਤੇ ਅਲੱਗ ਹੋਏ ਤਾਂ ਕਿਵੇਂ ਹੋਇਆ ਇਹ ਪਿੰਡ?
ਹਾਂਜੀ। ਪਹਿਲਾਂ ਜੀ ਮੁੱਢ ਇਹਨਾਂ ਦਾ ਇੱਕੋ ਹੀ ਸੀਗਾ। ਜਦੋਂ ਸੈਣੀ ਬਰਾਦਰੀ ਨੇ ਪੈਲੀ ਖਰੀਦ ਲਈ ਤੇ ਇਹਨਾਂ ਦਾ ਉੱਥੇ ਮਤਲਬ ਉਹਨਾਂ ਦੇ ਨਾਲ ਨਾ ਜਚੀ ਕਿਸੇ ਗੱਲੋਂ, ਤੂੰ ਤੜਾਕ ਹੋ ਗਈ ਕਿਸੇ ਗੱਲੋਂ, ਇਹਨਾਂ ਨੇ ਆਪਦਾ ਪਿੰਡ ਇੱਥੇ ਆਣ ਕੇ ਵੱਖਰਾ ਬੰਨ੍ਹ ਲਿਆ,
ਹਾਂਜੀ। ਅ, ਤੂੰ ਤੜਾਕ ਹੋ ਗਈ ਹੋਣੀ, ਕੋਈ ਕਾਰਨ ਬਣਿਆ। ਹਾਂਜੀ। ਅੱਛਾ,
ਵੱਖਰਾ ਬੰਨ੍ਹ ਲਿਆ। ਇਹ ਬਰਾਦਰੀ ਸੈਣੀਆਂ ਦੀ ਇੱਕੋ ਹੀ ਸੀਗੀ, ਇਹਨਾਂ ਨੇ ਆਪਦਾ ਸੈਣੀ ਬਰਾਦਰੀ ਨੇ ਆਪਦਾ ਪਿੰਡ ਵੱਖਰਾ ਬਣਾ ਲਿਆ।
ਤਾਂ ਹੀ ਸੈਣੀਆਂ ਨਾਲ ਨਾਂ ਰੱਖ ਲਿਆ।
ਹਾਂ, ਤਾਂ ਹੀ ਇਹਦਾ ਨਾਂ ਸੈਣੀ ਰੱਖਿਆ ਗਿਆ। ਸੈਣੀ ਬਰਾਦਰੀ ਸੀਗੀ ਇਹ, ਇਹਨਾਂ ਨੇ ਨਾਂ ਹੀ ਤਾਂ ਹੀ ਆਪਦਾ ਰੱਖ ਲਿਆ।
ਹਾਂ। ਤੇ ਉਸ ਵਕਤ ਇੱਥੇ ਕੀ ਹੈਗਾ ਸੀ, ਜਗ੍ਹਾ ਕਿਹੋ ਜਿਹੀ ਹੈਗੀ ਸੀ, ਜੰਗਲ?
ਜਗ੍ਹਾ ਜੀ ਆਮ ਤਾਂ ਪਹਿਲੀ ਬਰਾਨੀ ਜ਼ਿਆਦਾ ਸੀਗੀ,
ਹਾਂਜੀ
ਕੁਛ ਰਕਬਾ ਜਿਹਨੂੰ ਪਾਣੀ ਪੂਣੀ ਲੱਗਦਾ ਸੀਗਾ ਉਹ ਨਹਿਰਾਂ ਦਾ, ਉਹ ਕੋਈ ਦੋ ਤਿੰਨ ਮੋਗਿਆਂ ਦਾ ਪਾਣੀ ਲੱਗਦਾ ਸੀ, ਜਿਵੇਂ ਜਿਵੇਂ ਪੈਲੀਆਂ ਦੀਆਂ ਵੰਡਾਂ ਹੋਈਆਂ ਵੀਆਂ ਸੀਗੀਆਂ।
ਹਾਂਜੀ। ਹੂੰ।
ਬਾਕੀ ਪੈਲੀ ਅੱਧਾ ਰਕਬਾ ਤਕਰੀਬਨ ਉਦੋਂ ਬਰਾਨਾ ਹੁੰਦਾ ਸੀ।
ਅ, ਸੁਣਿਆ ਕਿ ਇੱਕ ਵਾਰੀ ਹੜ੍ਹ ਦੇ ਨਾਲ ਵੀ ਅ, ਬਰਬਾਦ ਹੋਇਆ ਪਿੰਡ ਜਾਂ?
ਹਾਂ ਜੀ, ਇਹ ਸਨ ਅਠਵੰਜਾ ਦੇ ਵਿੱਚ ਹੜ੍ਹ ਨਾਲ ਬਰਬਾਦ ਹੋ ਗਿਆ ਸੀਗਾ, ਕੇਰਾਂ ਇਹ ਢਹਿ ਗਿਆ ਸੀ। ਦੂਜੀ ਵਾਰ ਪਿੰਡ ਬਣਿਆ ਫਿਰ ਇਹ ਸਾਰਾ ਪਿੰਡ ਉਦੋਂ ਪਾਣੀ ਵਿੱਚ ਵੜ ਗਿਆ ਸੀ ਪਿੰਡ ਦੇ, ਅਤੇ ਪਿੰਡ ਦੇ ਵਿੱਚ ਪਾਣੀ ਵੜ ਕੇ ਅਤੇ ਇਹ ਮਤਲਬ ਪਾਣੀ ਫੇਰ ਅੱਗੋਂ ਚਾਲੂ ਹੋਇਆ ਵੀ ਪਿੰਡ ਨੀਵੇਂ ਥਾਂ 'ਤੇ ਸੀਗਾ, ਨੀਵੇਂ ਥਾਂ 'ਤੇ ਹੋ ਕੇ ਅਤੇ ਫਿਰ ਇਹ ਪਾਣੀ ਜਦੋਂ ਪਿੰਡ ਢਹਿ ਕੇ ਅਤੇ ਫਿਰ ਪਾਣੀ ਅੱਗੇ ਚੱਲਿਆ, ਜਦੋਂ ਪਾਣੀ ਬੇਥਾਹ ਹੋ ਗਿਆ ਜ਼ਿਆਦਾ।
ਅੱਛਾ। ਹਾਂ। ਤੇ ਪਾਕਿਸਤਾਨ ਵੀ ਇੱਥੋਂ ਨੇੜੇ ਹੈ, ਦਸ ਬਾਰਾਂ ਕਿਲੋਮੀਟਰ ਤੇ ਹੈ।
ਹਾਂ, ਪਾਕਿਸਤਾਨ ਦਾ ਵਾ।
ਤੇ ਜਦੋਂ ਇਹਨਾਂ ਦੇ ਵਿੱਚ ਜੰਗ ਹੋਈ ਸੀਗੀ ਤੇ ਉਸ ਵਕਤ ਇਹ ਪਿੰਡ 'ਚ ਲੋਕ ਬੈਠੇ ਸੀ ਜਾਂ ਖਾਲੀ ਹੋ ਗਿਆ ਸੀ?
ਹਾਂਜੀ, ਤਕਰੀਬਨ ਤਾਂ ਖਾਲੀ ਹੋ ਗਿਆ ਸੀ, ਕੋਈ ਵਿਰਲਾ ਵਿਰਲਾ ਬੰਦਾ ਰਹਿ ਗਿਆ ਸੀ ਆਪਦੇ ਘਰਾਂ ਦੀ ਰਾਖੀ ਕਰਨ ਵਾਸਤੇ, ਸਮਾਨ ਦੀ ਰਾਖੀ ਰੁਖੀ ਕਰਨ ਵਾਸਤੇ, ਕਿਉਂ ਸਮਾਨ ਉਦੋਂ ਕੋਈ ਪ੍ਰਬੰਧ ਤਾਂ ਹੁੰਦੇ ਨਹੀਂ ਸੀ, ਗੱਡੇ ਬਲਦ ਹੁੰਦੇ ਸੀਗੇ ਅਤੇ ਗੱਡੇ ਬਲਦਾਂ ਨਾਲ ਤਾਂ ਆਪਦਾ ਰੋਟੀ ਟੁੱਕ ਦਾ ਹੀ ਸਮਾਨ ਲੈ ਕੇ ਗਏ ਸੀਗੇ।
ਹਾਂ, ਗੱਡੇ ਬਲਦੀ ਸੀਗੇ। ਹਾਂ
ਬਾਕੀ ਕਈ ਬੰਦੇ ਵਿੱਚ ਕੋਈ ਪਿੰਡ ਦੇ ਵਿੱਚ ਪੰਜ ਸੱਤ ਬੰਦੇ ਬੈਠੇ ਰਹਿ ਗਏ ਸੀਗੇ ਵੀ ਜਿਹੜੀ ਪਿੰਡ ਦੀ ਨਿਗਾਹ ਰੱਖਣ ਵੀ ਕੋਈ ਚੋਰੀ ਚੱਪਾ ਨਾ ਹੋ ਜੇ, ਵਿੱਚੋਂ ਸਮਾਨ ਚੱਕਿਆ ਨਾ ਜਾਵੇ।
ਹਾਂ। ਹੋਰ ਕੋਈ ਪਿੰਡ ਦੀ ਤੁਸੀਂ ਦਾਸਤਾਨ ਸੁਣੀ ਹੋਵੇ, ਇਹਦਾ ਸਫ਼ਰਨਾਮਾ ਸੁਣਿਆ ਹੋਵੇ ਵੀ ਆਹ ਚੀਜ਼ ਅੱਜ ਨਹੀਂ ਹੈਗੀ, ਪਹਿਲੇ ਬਹੁਤ ਜ਼ਿਆਦਾ ਹੈਗੀ ਸੀ,
ਅੱਜ ਦੇਖੀਏ ਆਪਣੇ ਪਹਿਲਾਂ ਬਹੁਤ ਜ਼ਿਆਦਾ ਭਾਈਚਾਰਾ ਹੀ ਸੀਗਾ, ਪਹਿਲਾਂ ਬਹੁਤ ਜ਼ਿਆਦਾ ਭਾਈਚਾਰਾ ਹੀ ਸੀਗਾ ਅਤੇ ਹੁਣ ਉਹ ਭਾਈਚਾਰਾ ਇੰਨਾ ਹੈ ਨਹੀਂ ਗਾ।
ਭਾਈਚਾਰੇ ਸੀਗਾ। ਇੱਕ ਸਰਪੰਚ ਸਾਹਿਬ, ਮੈਂ ਇਹ ਦੇਖਿਆ ਕਿ ਹਵੇਲੀਆਂ ਦਾ ਪਿੰਡ ਵੀ ਕਹਿ ਸਕਦੇ ਆ ਇਸ ਨੂੰ, ਹੈ ਨਾ? ਹਵੇਲੀਆਂ ਬਹੁਤ ਜ਼ਿਆਦਾ ਨਜ਼ਰ ਆਈਆਂ। ਆਪਾਂ ਜਿੱਥੇ ਬੈਠੇ ਹਾਂ ਵੀ ਇੱਕ ਹਵੇਲੀ ਹੈ, ਪਿੱਛੇ ਵੀ ਬਹੁਤ ਹਵੇਲੀਆਂ ਨੇ।
ਹਾਂਜੀ
ਇਹ ਤਾਂ ਬਹੁਤ ਜ਼ਿਆਦਾ ਪੁਰਾਣੀ ਹੈ, ਪਿੱਛੇ ਬਣੀਆਂ ਹੋਈਆਂ ਉਹ ਵੀ ਹਵੇਲੀ ਟਾਈਪ ਹੀ ਬਣੀ ਹੋਈ ਹੈ।
ਹਾਂਜੀ।
ਇਹਦਾ ਕੀ ਕਾਰਨ ਹੈ ਵੀ ਹਵੇਲੀਆਂ ਹੀ ਕਿਉਂ ਜ਼ਿਆਦਾ ਬਣਾਉਂਦੇ ਲੋਕ ਇਸ ਪਿੰਡ ਦੇ ਵਿੱਚ?
ਜਿਹੜੇ ਬਜ਼ੁਰਗ ਹੈਗੇ ਸੀ ਉਹ ਮੰਨ ਲਓ ਹਵੇਲੀ ਟਾਈਪ ਹੀ ਪਹਿਲਾਂ ਜੇ ਪੁਰਾਣੇ ਮਕਾਨ ਬਣੇ ਸੀ ਅਤੇ ਉਹ ਮੰਨ ਲਓ ਗੁੰਜਾਇਸ਼ 'ਚ ਸੀਗੇ ਅਤੇ ਉਹਨਾਂ ਖੁੱਲ੍ਹਾ ਥਾਂ ਸੀਗਾ ਅਤੇ ਉਹ ਫਿਰ ਹਵੇਲੀ ਵੱਡੇ ਪਰਿਵਾਰ ਸੀਗੇ, ਇਸ ਕਰਕੇ ਉਹ ਹਵੇਲੀਆਂ ਬਣਾਉਂਦੇ ਇਕੱਠੇ ਪਰਿਵਾਰ ਰਹਿੰਦੇ ਸੀਗੇ।
ਹੂੰ ਵੱਡੇ ਪਰਿਵਾਰ ਸੀਗੇ ਤੇ ਇਕੱਠੇ ਪਰਿਵਾਰ ਰਹਿੰਦੇ ਹੁੰਦੇ ਸੀ। ਤੇ ਜਿੱਦਾਂ ਇਹ ਹਵੇਲੀ ਬਣੀ ਹੋਈ ਹੈ, ਇੱਥੋਂ ਇਹ ਜਾਪਦਾ ਕੋਈ ਘੋੜਾ ਵਗੈਰਾ ਜਾਂ ਕੋਈ ਜੀਪ ਵਗੈਰਾ ਵੀ ਹੋਣੀ ਹੈ ਦਾਦਾ ਪੜਦਾਦਾ ਜੀ ਕੋਲੋਂ ਹੈਗੀ ਸੀ ਉਸ ਵਕਤ?
ਨਹੀਂ, ਘੋੜੇ ਤੇ ਉੱਠ ਸੀਗੇ ਮੰਨ ਲਓ ਜੀਪ ਜਾਂ ਹੋਰ ਨਹੀਂ ਸੀ, ਟਰੈਕਟਰ ਤਾਂ ਜਦੋਂ ਉਹ ਬਾਅਦ 'ਚ ਆਏ ਟਰੈਕਟਰ ਸਾਡੇ ਪਰਿਵਾਰ 'ਚ ਮੰਨ ਲਿਓ ਪਚਵੰਜਾ ਦੇ ਤਕਰੀਬਨ ਆਏ।
ਅੱਛਾ, ਇਹ ਤਾਂ ਆਏ ਬਾਅਦ 'ਚ ਹੈ। ਘੋੜੇ ਵਗੈਰਾ ਹੈਗੇ ਸੀ, ਊਠ ਹੈਗੇ ਸੀ। ਅੱਛਾ, ਹਾਂ, ਟਰੈਕਟਰ ਦਾ ਦੌਰ ਹੀ ਬਾਅਦ 'ਚ ਆਇਆ।
ਟਰੈਕਟਰ ਜਿਹੜੇ ਨੇ ਖਰੀਦ ਕੀਤੇ ਸੀ ਉਸ ਟਾਈਮ ਪਚਵੰਜਾ ਦੇ ਲਗਭਗ, ਪਚਵੰਜਾ ਜਾਂ ਸੱਠ ਦੇ ਵਿਚਾਲੇ ਜਿਹੜਾ ਸਾਡੇ ਕੋਲ ਜਿਹੜੇ ਟਰੈਕਟਰ ਜਿਹੜੇ ਹੈਗੇ ਸੀ ਸਾਡੇ ਪਰਿਵਾਰ ਨੇ ਚਾਲੂ ਕੀਤੇ ਹੈ ਜਾਂ ਬਣਾਏ ਹੈ, ਟਰੈਕਟਰ ਬਣਾਏ ਜਾਂ ਖਰੀਦੇ ਹੈ। ਅਤੇ ਪਹਿਲਾਂ ਤਾਂ ਊਠਾਂ ਘੋੜਿਆਂ ਨਾਲ ਹੀ ਸਾਰਾ ਕੰਮ ਜਿਹੜਾ ਹੈਗਾ ਸੀ ਉਹ ਚੱਲ ਰਿਹਾ ਸੀ।
ਔਰ ਖੇਤੀਬਾੜੀ ਵੀ ਉਹਦੇ ਨਾਲ ਹੀ ਚੱਲਦੀ ਸੀਗੀ ਸਾਰਾ।
ਖੇ ਖੇਤੀਬਾੜੀ ਵੀ ਉਹਦੇ ਨਾਲ ਚੱਲਦੀ ਸੀਗੀ।
ਜਦੋਂ ਪਾਰਟੀਸ਼ਨ ਹੋਈ ਹੈ ਤੇ ਮੁਸਲਿਮ ਭਾਈਚਾਰੇ ਦੇ ਲੋਕ ਇੱਥੋਂ ਚਲੇ ਗਏ, ਤੁਸੀਂ ਇੱਥੇ ਰਹਿ ਗਏ।
ਨਹੀਂ, ਮੁਸਲਿਮ ਭਾਈਚਾਰਾ ਤਾਂ ਇਸ ਥਾਂ ਪਹਿਲਾਂ ਹੀ ਵੇਚ ਕੇ ਚਲਾ ਗਿਆ ਸੀਗਾ।
ਅੱਛਾ,
ਮੁਸਲਿਮ ਭਾਈਚਾਰਾ ਜਿਹੜਾ ਹੈਗਾ ਉਹ ਪਹਿਲਾਂ ਹੀ ਇੱਥੋਂ ਵੇਚ ਕੇ ਚਲਾ ਗਿਆ ਸੀਗਾ।
ਉਹ ਵੇਚ ਕੇ ਹੋਰ ਕਿਸੇ ਪਿੰਡ 'ਚ ਆਬਾਦ ਹੋ ਗਏ ਜਾ ਕੇ।
ਹਾਂ ਹਾਂ, ਉਹ ਕਿਧਰੇ ਹੋਰ ਜਾ ਕੇ ਆਬਾਦ ਹੋ ਗਏ ਸੀਗੇ।
ਹੂੰ।
ਮੁਸਲਿਮ ਭਾਈਚਾਰਾ ਜਿਹੜਾ ਸੀਗਾ ਉਹਨਾਂ ਨੇ ਇੱਥੋਂ ਵੇਚਤਾ ਸੀ। ਇਹ ਪਿੰਡ ਮੁਸਲਮਾਨਾਂ ਦਾ ਹੀ ਸੀਗਾ। ਕੋਈ ਜਿਹੜਾ ਕੋਈ ਮੁਹੰਮਦ ਨਾਮ ਦਾ ਆਦਮੀ ਸੀਗਾ, ਉਹਨੇ ਆਪਦੇ ਨਾਂ ਤੋਂ ਵਸਾਇਆ ਸੀਗਾ।
ਅਤੇ
ਆ ਖੋਲਾ ਮਤਲਬ ਇੱਕ ਝੌਂਪੜੀ ਜੀ ਟਾਈਪ ਕਹਿ ਸਕਦੇ ਆ ਜਾਂ ਘਰ ਨੂੰ ਵੀ ਖੋਲਾ ਕਹਿ ਦਿੰਦੇ ਆ,
ਕੁਛ ਮਰਜ਼ੀ ਕਹਿ ਲਓ, ਉਸ ਟਾਈਮ ਨੂੰ ਮੰਨ ਲਓ ਇੰਨੀ
ਖੋਲਾ ਡੇਰੇ ਨੂੰ ਕਹਿੰਦੇ ਸੀ।
ਡੇਰੇ ਨੂੰ ਵੀ ਕਹਿ ਦਿੰਦੇ ਆ, ਹਨਾ?
ਡੇਰੇ ਨੂੰ ਡੇਰੇ ਨੂੰ ਕਹਿੰਦੇ ਸੀਗੇ।
ਡੇਰੇ ਨੂੰ ਵੀ ਕਹਿ ਦਿੰਦੇ ਆ, ਜਿੱਥੇ ਰਹਿੰਦੇ ਹੋਣ, ਆਬਾਦ ਹੋਣ, ਉਹਨਾਂ ਨੂੰ ਖੋਲਾ ਕਹਿ ਦਿੰਦੇ ਆ।
ਹਾਂਜੀ, ਹਾਂ ਹਾਂਜੀ,
ਅੱਜ ਕੱਲ੍ਹ ਵੀ ਆਮ ਤੌਰ ਤੇ ਕਹਿੰਦੇ ਕਿ ਯਾਰ ਖੋਲੇ ਜਿਹੇ ਦੇ ਵਿੱਚ ਮੱਝਾਂ ਬੰਨੀ ਬੈਠਾ ਹੈ ਨਾ।
ਹਾਂ ਹਾਂ, ਉਹ ਟਾਈਪ 'ਚ ਜਿਹੜਾ ਸੀਗਾ ਸਿਸਟਮ।
ਹਾਂ, ਤੇ ਉਸ ਤੋਂ ਬਾਅਦ ਇਹ ਤੁਹਾਡੀ ਬਰਾਦਰੀ ਇੱਥੇ ਰਹਿੰਦੀ ਰਹੀ ਹੈ।
ਹਾਂ, ਉਸ ਤੋਂ ਬਾਅਦ ਸਾਡਾ ਜਿਹੜਾ ਜਿਹੜਾ ਝੀਂਝਾ ਪਰਿਵਾਰ ਹੈ, ਉਹ
ਇਹ ਜੀਂਜਾ ਪਰਿਵਾਰ ਜ਼ਿਆਦਾਤਰ ਕਾਰੋਬਾਰ ਕੀ ਕਰਦਾ ਸੀ?
ਝੀਂਝਾ ਪਰਿਵਾਰ ਕਾਰੋਬਾਰ ਦਾ ਖੇਤੀ ਕਰਦਾ ਸੀਗਾ।
ਖੇਤੀਬਾੜੀ ਦੇ ਜ਼ਿਆਦਾ ਕੰਮ ਸੀਗਾ।
ਹਾਂ, ਸਾਡਾ ਜਿਹੜਾ ਪਰਿਵਾਰ ਹੈਗਾ ਇਹ ਅਠਾਰਾਂ ਸੌ ਸੱਠ 'ਚ ਫਾਜ਼ਿਲਕਾ ਆਇਆ ਸੀਗਾ। ਇਹ
ਤੁਹਾਡਾ ਤੁਹਾਡਾ ਪਰਿਵਾਰ ਆਇਆ ਕਿੱਥੋਂ ਸੀਗਾ?
ਮਗਰਾਸਰ ਪਿੰਡ ਤੋਂ, ਪਿੱਛੇ ਬੀਕਾਨੇਰ ਦੇ ਨਾਲ ਹੈਗਾ, ਤਕਰੀਬਨ ਵੀਹ ਕਿਲੋਮੀਟਰ ਇੱਧਰ।
ਇਹ ਬੀਕਾਨੇਰ ਦੇ? ਅੱਛਾ, ਉੱਥੋਂ ਅਠਾਰਾਂ ਸੌ ਸੱਠ ਦੇ ਕਰੀਬ ਵਿੱਚ।
ਅਠਾਰਾਂ ਸੱਠ 'ਚ ਤਾਂ ਇਹਨਾਂ ਨੇ ਮੰਨ ਲਓ ਹੀਰਾਂ ਵਾਲੀ ਅਤੇ ਬੇਗਾਂ ਵਾਲੀ ਦੋ ਪਿੰਡ ਵਸਾ ਲਏ ਸੀਗੇ,
ਉਦੋਂ ਤੱਕ ਤਾਂ ਉਹ ਵਸਾ ਵੀ ਲਏ ਸੀਗੇ।
ਵਸਾ ਲਏ ਸੀ। ਉਸ ਤੋਂ ਪਹਿਲਾਂ ਜਦੋਂ ਆਉਂਦੇ ਸੀਗੇ, ਉਸ ਟਾਈਮ ਇਹ ਪਸ਼ੂ ਧਨ ਲੈ ਕੇ ਆਉਂਦੇ ਸੀ ਇੱਥੇ।
ਹਾਂਜੀ।
ਇਹ ਜਿਹੜਾ ਏਰੀਆ ਫਾਜ਼ਿਲਕਾ ਦਾ ਜਿਹੜਾ ਏਰੀਆ ਸੀਗਾ, ਇੱਥੇ ਯਾਨੀ ਕਿ ਦਰਿਆ ਚੱਲਦਾ ਸੀਗਾ ਅਤੇ ਦਰਿਆ ਦੇ ਕਿਨਾਰੇ ਜਿਹੜਾ ਜਿਸ ਟਾਈਮ ਦੇਖੀਏ ਆਪਣੇ ਦਰਿਆ ਉਤਰਦਾ ਸੀਗਾ, ਉਸ ਟਾਈਮ ਉੱਥੋਂ ਜਿਹੜੇ ਉਹ ਇੱਥੇ ਆ ਜਾਂਦੇ ਸੀ ਪਸ਼ੂ ਚਰਾਉਣ ਵਾਸਤੇ।
ਹਾਂ। ਹੂੰ ਹੂੰ
ਉਸ ਟਾਈਮ ਉਹਨਾਂ ਕੋਲ ਪਸ਼ੂ ਧਨ ਸੀ, ਭੇਡਾਂ, ਬੱਕਰੀਆਂ ਜਾਂ ਊਠ ਅਤੇ ਗਾਵਾਂ, ਇਹ ਉਹਨਾਂ ਕੋਲ ਪਸ਼ੂ ਧਨ ਸੀਗਾ।
ਅੱਛਾ। ਹੂੰ
ਉਸ ਟਾਈਮ ਪਸ਼ੂ ਧਨ ਹੀ ਹੁੰਦਾ ਸੀਗਾ, ਰੁਪਈਏ ਰੁਪਈਆਂ ਦਾ ਧਨ ਨਹੀਂ ਸੀਗਾ ਅਤੇ ਉਹ ਪਸ਼ੂ ਧਨ ਸੀਗਾ, ਪਸ਼ੂ ਚਰਾਉਣ ਵਾਸਤੇ ਇੱਥੇ ਆਉਂਦੇ ਸੀ।
ਮੇਨ ਇਹੀ ਕਾਰੋਬਾਰ ਸੀਗਾ। ਹਾਂ
ਉਸ ਤੋਂ ਬਾਅਦ ਇਹਨਾਂ ਨੇ ਦੇਖਿਆ ਆਪਣੇ ਨਾ ਇੱਥੋਂ ਏਰੀਆ ਜਿਹੜਾ ਹੈਗਾ ਆਬਾਦ ਕੀਤਾ ਜਾਂ ਕੁਛ ਖਰੀਦ ਕੀਤਾ ਅਤੇ ਫਿਰ ਪਰਿਵਾਰ ਫਿਰ ਇੱਥੇ ਹੀ ਬਸ ਗਏ ਉਸ ਤੋਂ ਬਾਅਦ।
ਹਾਂ, ਤੇ ਇੱਥੇ ਹੀ ਵਸ ਗਏ। ਤੇ ਉਸ ਟਾਈਮ ਤੇ ਕਿੰਨੇ ਕੁ ਪਰਿਵਾਰ ਹੈਗੇ ਸੀ, ਜਾਂ ਅੱਜ ਅਗਰ ਉਸ ਟਾਈਮ ਦੀ ਯਾਦ ਨਹੀਂ ਤਾਂ ਅੱਜ ਕਿੰਨੇ ਕੁ ਪਰਿਵਾਰ ਰਹਿੰਦੇ ਨੇ ਇਸ ਪਿੰਡ ਦੇ ਵਿੱਚ?
ਇਸ ਪਿੰਡ 'ਚ ਵੈਸੇ ਤਾਂ ਅਸੀਂ ਦਾਦਿਆਂ ਦੇ ਤੌਰ 'ਤੇ ਗਿਣੀਏ ਫਿਰ ਤਾਂ ਦੋ ਦਾਦਿਆਂ ਦੀ ਔਲਾਦ ਹੈਗੀਆਂ ਸੀ, ਦੋ ਦਾਦਿਆਂ ਦੀ ਔਲਾਦ ਆ ਅਤੇ ਦੋ ਹੀ ਘਰ ਹੈਗੇ ਆ, ਬਾਕੀ ਸਾਰਾ ਬੇਗਾਂ ਵਾਲੀ ਅਤੇ ਹੀਰਾਂ ਵਾਲੀ ਹੈਗਾ।
ਅੱਛਾ, ਬਾਕੀ ਉਧਰ ਫੈਮਲੀਆਂ ਬੈਠੀਆਂ ਨੇ।
ਹਾਂ, ਬਾਕੀ ਫੈਮਲੀਆਂ ਜਿਹੜੀਆਂ ਉੱਥੇ ਬੈਠੀਆਂ ਅਤੇ ਬੇਗਾਂ ਵਾਲੀ ਅਤੇ ਹੀਰਾਂ ਵਾਲੀ ਜਿਹੜਾ ਹੈਗਾ ਉਹ ਬਾਕੀ ਪਰਿਵਾਰ ਸਾਰਾ ਉੱਥੇ ਬੈਠਾ। ਅਸੀਂ ਦੋ ਪਰਿਵਾਰ ਜਿਹੜੇ ਹੈਗੇ ਆ ਉਹ ਇੱਥੇ ਹੈਗੇ ਆ, ਚੌਧਰੀ ਮੋਟਾ ਰਾਮ ਦੀ ਔਲਾਦ 'ਚੋਂ ਅਤੇ ਇੱਕ ਚੌਧਰੀ ਲੇਖ ਰਾਮ ਜੀ ਦੇ ਪਰਿਵਾਰ।
ਹਾਂ। ਅੱਛਾ, ਦੋ ਹੀ ਪਰਿਵਾਰ ਹੈਗੇ ਨੇ।
ਹਾਂ, ਦੋ ਪਰਿਵਾਰ।
ਇੱਥੋਂ ਅਗਰ ਕੋਈ ਪਿੰਡ 'ਚ ਤੁਹਾਡੇ ਪਹੁੰਚਣਾ ਚਾਹੇ ਤਾਂ ਕੀ ਰਸਤਾ ਹੈਗਾ?
ਹਾਂਜੀ,
ਤੁਹਾਨੂੰ ਕਿਹੜਾ ਸ਼ਹਿਰ ਨੇੜੇ ਲੱਗਦਾ ਇੱਥੋਂ?
ਸਾਨੂੰ ਇੱਥੋਂ ਫਾਜ਼ਿਲਕਾ ਨੇੜੇ ਲੱਗਦਾ ਲੱਗਦਾ ਹਾਂਜੀ।
ਫਾਜ਼ਿਲਕਾ ਨੇੜੇ ਲੱਗਦਾ ਹੈ ਹੋਣਾ ਦੋ ਚਾਰ ਕਿਲੋਮੀਟਰ ਦੀ ਦੂਰੀ ਤੇ, ਅਢਾਈ ਕਿਲੋਮੀਟਰ ਹੈ।
ਨਹੀਂ, ਢਾਈ ਕਿਲੋਮੀਟਰ ਹੈਗਾ। ਢਾਈ ਕਿਲੋਮੀਟਰ ਜਿਹੜਾ ਹੁਣ ਨਵਾਂ ਬੱਸ ਸਟੈਂਡ ਬਣਿਆ ਉਹ ਆਪਣੇ ਤੋਂ ਇੱਥੋਂ ਢਾਈ ਕਿਲੋਮੀਟਰ ਹੈਗਾ ਅਤੇ ਰੇਲ ਗੱਡੀ ਦਾ ਜਿਹੜਾ ਹੈਗਾ ਉਹ ਤਿੰਨ ਕਿਲੋਮੀਟਰ ਹੈ।
ਉਹ ਤਿੰਨ ਕਿਲੋਮੀਟਰ ਹੈ, ਮਤਲਬ ਉਹ ਮੇਨ ਰੋਡ ਆਉਂਦੀ ਹੋਣੀ ਹੈ ਤੇ ਇਹ ਵਲ ਕੇ ਆਉਂਦੀ ਹੋਣੀ ਹੈ।
ਹਾਂਜੀ, ਉਹ ਤਿੰਨ ਕਿਲੋਮੀਟਰ। ਹਾਂ ਹਾਂ, ਵਲ ਕੇ ਆਉਂਦੀ।
ਤੇ ਇੱਥੋਂ ਤੁਹਾਨੂੰ ਸਾਦਕੀ ਬਾਰਡਰ ਕਿੰਨਾ, ਮਤਲਬ ਪਾਕਿਸਤਾਨ ਕਿੰਨੀ ਕੁ ਦੂਰ ਪੈ ਜਾਂਦਾ ਹੈ?
ਪਾਕਿਸਤਾਨ ਸਾਨੂੰ ਨੌ ਕਿਲੋਮੀਟਰ ਪੈਂਦਾ।
ਨੌ ਕਿਲੋਮੀਟਰ, ਬਹਾਵਲਪੁਰ ਸਟੇਟ ਤੇ ਸਾਦਕੀ ਬਾਰਡਰ ਵਗੈਰਾ ਹੈ ਨਾ।
ਹਾਂਜੀ।
ਉਹੀ ਪੈਂਦੀ ਹੈ।
ਹਾਂਜੀ।
ਤਾਂ ਇਹ ਅ, ਸੀਗਾ ਪਿੰਡ Suresh wala senia ਦਾ ਇਤਿਹਾਸ। ਬੜਾ ਵਧੀਆ ਦੱਸਿਆ ਅ, ਭਾਈ ਸਾਹਿਬ ਨੇ, ਤੇ ਇਹੋ ਜਿਹੇ ਇਤਿਹਾਸ ਦੇ ਨਾਲ ਤੁਹਾਨੂੰ ਅਕਸਰ ਹੀ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।